ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਐਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਦਿਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਵੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਦੇ ਤੋਂ ਐਮਸੀ ਉਹਨੂੰ ਬਟਾਲਾ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਦਸ਼ਾਹ ਮੁਹੱਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਹੈ ਨਾ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਜੋ ਤੁਸੀਂ ਕਾਨੂੰਨ ਤੋੜਿਆ ਸਾਰਾ ਸਾਡੇ ਕੋਲੇ ਲੋਕ ਅਸੀਂ ਸਾਰਾ ਕੁਝ ਜਿਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਹੈ ਕੋਨ ਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਲਾਓ ਮੈਂ ਤਰਨ ਤਰਨ ਜੋ ਇਲੈਕਸ਼ਨ অবজারভার ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਮੈਂ অবজারভার ਨੂੰ ਹੁਣੀ ਮਿਲ ਕੇ ਅਬਜ਼ਰਰ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਐਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤਰਿਆ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਦਿਆਂ ਆਪਣਨ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਟ ਵੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਪਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਚਾਰਜ ਹੈ ਉਹਨੂੰ ਤਰਨ ਤਰਨ ਪੁਲਿਸ ਲੈ ਗਈ ਵਰਿੰਦਰ ਸਿੰਘ सोनू ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰੱਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੁਹੱਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਅਨੇ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਹੈ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਹੇ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਨ ਤਨ ਹੋ ਗਏ ਜਿਹਨੇ ਕਾਲੀਦਲ ਨੂੰ ਹੰਕ ਚ ਕਰਦੇ ਆ ਜਾਂ ਜਿਹੜੇ ਘਾੜੂ ਦੇ ਉਲਟਾ ਸਾਰੇ ਵਪਾਰੀਆਂ ਦੇ ਸੈਂਪਲ ਲੈ ਗਿਆ ਸਾਰਿਆਂ ਨੂੰ ਧਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕੰਨ ਤੋੜ ਗਏ ਸਾਰਾ ਸਾਡੇ ਕੋਲੇ ਲੋਕ ਹੈ ਅਸੀਂ ਸਾਰਾ ਕੁਝ ਡਿਟੇਲ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਰਿਹਾ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਲਾਓ